ਅੱਜ ਤੜਕਸਾਰ ਹੀ NIA ਦੀ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਗੁਰਦਾਸਪੁਰ ਦੇ ਪਿੰਡ ਪੀਰਾ ਬਾਗ ਅਤੇ ਸਲੇਮਪੁਰ ਵਿੱਚ NIA ਨੇ ਗੁਰਵਿੰਦਰ ਸਿੰਘ ਉਰਫ ਬਾਬਾ ਦੀ ਪ੍ਰਾਪਰਟੀ ਨੂੰ ਸੀਲ ਕਰ ਦਿੱਤਾ ਹੈ। ਦੱਸ ਦਈਏ ਕਿ NIA ਦੀ ਟੀਮ ਵੱਲੋਂ ਕਾਮਰੇਡ ਬਲਵਿੰਦਰ ਸਿੰਘ ਕਤਲ ਮਾਮਲੇ ਦੇ ਵਿੱਚ ਨਾਮਜ਼ਦ ਦੋਸ਼ੀ ਗੁਰਵਿੰਦਰ ਸਿੰਘ ਉਰਫ ਬਾਬਾ ਦੀ ਹਿੱਸੇ ਦੀ ਜ਼ਮੀਨ ਨੂੰ ਸਪੈਸ਼ਲ NIA ਕੋਰਟ ਮੋਹਾਲੀ ਵੱਲੋਂ ਜਾਰੀ ਆਰਡਰ ਦੇ ਤਹਿਤ ਯੂਏਪੀਏ ਦੀ ਧਾਰਾ ਤੇਤੀ ਦੇ ਤਹਿਤ ਅਟੈਚ ਕੀਤਾ ਗਿਆ ਸੀ। ਇਸੇ ਤਰ੍ਹਾਂ ਪਿੰਡ ਸਲੇਮਪੁਰ ਅਰਾਈਆਂ ਵਿਖੇ ਦੋ ਕਨਾਲ ਸੱਤ ਸਰਸਾਈ ਜ਼ਮੀਨ ਨੂੰ ਵੀ ਯੂਏਪੀਏ ਦੀ ਧਾਰਾ ਤੇਤੀ ਦੇ ਤਹਿਤ ਅਟੈਚ ਕੀਤਾ ਗਿਆ ਸੀ, ਜਿਸ ਦੀ ਜਾਣਕਾਰੀ ਰੋਸ਼ਨ ਲਾਲ ਕਾਨੂੰਗੋ ਗੁਰਦਾਸਪੁਰ ਅਤੇ ਮਨਜੀਤ ਸਿੰਘ ਪਟਵਾਰੀ ਵੱਲੋਂ ਦਿੱਤੀ ਗਈ ਹੈ। ਉਹਨਾਂ ਦੱਸਣ ਮੁਤਾਬਕ NIA ਵੱਲੋਂ ਗੁਰਵਿੰਦਰ ਸਿੰਘ ਨਾਮ ਦੇ ਇੱਕ ਸ਼ਖਸ ਦੀ ਪਿੰਡ ਪੀਰਾਂ ਬਾਗ ਵਿੱਚ ਨੌਂ ਮਰਲੇ ਅਤੇ ਪਿੰਡ ਸਲੇਮਪੁਰ ਵਿੱਚ ਕੁੱਲ ਦੋ ਕਨਾਲ ਸੱਤ ਸਰਸਾਈ ਦੇ ਕਰੀਬ ਜ਼ਮੀਨ ਨੂੰ ਜ਼ਬਤ ਕੀਤਾ ਗਿਆ ਹੈ ਅਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਗਈ ਹੈ, ਜਿਸ ਦੇ ਤਹਿਤ ਅੱਜ ਗੁਰਵਿੰਦਰ ਸਿੰਘ ਉਰਫ ਬਾਬਾ ਦੀ ਪ੍ਰਾਪਰਟੀ ਉੱਤੇ ਸਰਕਾਰੀ ਬੋਰਡ ਲਗਾ ਦਿੱਤੇ ਗਏ ਨੇ। ਫਿਲਹਾਲ ਦਿਨ ਚੜ੍ਹਦਿਆਂ ਹੀ ਗੁਰਦਾਸਪੁਰ ਦੇ ਵਿੱਚ NIA ਦੀ ਵੱਡੀ ਕਾਰਵਾਈ ਨੂੰ ਵੇਖਦਿਆਂ ਪਿੰਡ ਵਿੱਚ ਵੀ ਸਨਸਨੀ ਫੈਲ ਗਈ। ਪਿੰਡ ਦੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ ਤੇ ਗੁਰਵਿੰਦਰ ਸਿੰਘ ਉਰਫ ਬਾਬਾ ਦੀ ਪ੍ਰਾਪਰਟੀ ਨੂੰ NIA ਵੱਲੋਂ ਜੋ ਸੀਲ ਕੀਤਾ ਗਿਆ, ਪਿੰਡ ਦੇ ਲੋਕ ਵੀ ਦੇਖਦੇ ਰਹਿ ਗਏ। ਗੁਰਦਾਸਪੁਰ ਤੋਂ ਹਰਜਿੰਦਰ ਸਿੰਘ ਗੁਰਾਇਆ ਦੀ ਰਿਪੋਰਟ, AmritsarKesari.
ਇਹ ਮਸਲੇ ਬਾਰੇ ਮੈਂ ਰੋਸ਼ਨ ਲਾਲ ਕਾਨੂੰਗੋ ਗੁਰਦਾਸਪੁਰ, ਤੇ ਆਪਾਂ ਪਿੰਡ ਸਲੀਮਪੁਰ ਹਰਾਈਆਂ ਵਿੱਚ ਪੁੱਜੇ ਹਾਂ। ਤੇ ਕੱਲ੍ਹ ਸ਼ਾਮ ਨੂੰ ਇੱਕ ਨੋਟਿਸ ਆਇਆ ਸੀ ਦੀਸਾ ਵੱਲੋਂ ਕਿ ਉੱਥੇ ਨਾ ਬਾਹਰੋਂ ਟੀਮ ਆ ਰਹੀ ਹੈ ਕੋਈ ਐਨ ਆਰ ਆਈ, ਉਹ ਐਨ ਆਈ ਉਹਨਾਂ ਨੇ ਨਾ ਇੱਥੇ ਬੋਰਡ ਲਾਉਣਾ, ਬਾਬਾ ਗੁਰਵਿੰਦਰ ਸਿੰਘ ਨਾਂ ਦਾ ਕੋਈ ਵਿਅਕਤੀ ਹੈ, ਉਹਦੀ ਕੋਈ ਜ਼ਮੀਨ 'ਤੇ ਬੋਰਡ ਲਾਉਣਾ ਵਾ ਵੀ ਇਹ ਜਿਹੜੀ ਹੈ ਸਰਕਾਰ ਨੇ ਇਹਨੂੰ ਕਵਰ ਕਰ ਲਿਆ ਵਾ।
ਐਨ ਆਈ ਹੂੰ ਹੂੰ ਹੂੰ
ਤੇ ਉਹਦੇ ਸੰਬੰਧ ਵਿੱਚ ਆਪਾਂ ਆਏ, ਹੋਰ ਬਾਕੀ ਆਗ ਜੀ ਤੇ ਦੂਸਰਾ ਗਾ ਸਲੀਮਪੁਰ ਰਾਈਆਂ ਵਿੱਚ, ਦੋਨਾਂ ਪਿੰਡਾਂ 'ਚ ਇੱਥੇ ਬੋਰਡ ਲਾਤੇ ਆ।
ਹੂੰ
ਇਹ ਰਕਬਾ ਜਿਹੜਾ ਬੈ ਰਹਿਣ ਬਗੈਰ ਨਹੀਂ ਹੋ ਸਕਦਾ।
ਅੱਛਾ, ਪੈਲੀ ਵਗ ਸਕਦੀ, ਫਸਲ ਹੋ ਸਕਦੀ।
ਹਾਂਜੀ, ਪੈਲੀ ਚਲੋ ਹੁਣ ਵਾਹੁੰਦੇ ਰਹਿਣਗੇ ਆਪਣੇ ਹਿਸਾਬ ਨਾਲ।
ਐਨ ਆਈ ਨੇ ਕੀਤੀ ਹੈ?
ਹਾਂਜੀ ਹਾਂਜੀ ਹਾਂਜੀ।
ਕਿਉਂ ਦੀ ਕਿਹਦੀ ਜ਼ਮੀਨ ਸੀ ਇਹ? ਕਿਹਦੀ ਜ਼ਮੀਨ ਸਰ?
ਇਹ ਬ- ਬਾਬਾ ਗੁਰਵਿੰਦਰ ਸਿੰਘ ਨਾਂ ਦਾ ਕੋਈ ਵਿਅਕਤੀ ਹੈ।
ਅੱਛਾ, ਕਿੰਨੀ ਜ਼ਮੀਨ ਸੀ ਟੋਟਲ ਜੀ?
ਹਾਂਜੀ, ਇਹ ਦੋ ਕਨਾਲ ਸੱਤ ਮਰਲੇ ਦੇ ਪਿੰਡ ਸਲੀਮਪੁਰ ਰਾਈਆਂ 'ਚ ਹੈ ਤੇ ਨੌ ਮਰਲੇ ਥਾਂ ਜਿਹੜਾ ਸੀ ਆਪਣੇ ਪੀਰਾਂ ਬਾਗ ਦੇ ਵਿੱਚ ਪੈਂਦਾ ਉਹਦਾ।
ਹੂੰ
ਉਹ ਹਾਂ, ਉਹਦੀ ਪ੍ਰਾਪਰਟੀ ਉਹਨਾਂ ਨੇ ਜ਼ਬਤ ਕੀਤਾ ਵਾ, ਬੋਰਡ ਲਾਤਾ
ਐਨ ਆਈ ਨੇ ਜ਼ਬਤ ਕਰ ਲਿਆ।
ਬੋਰਡ ਲਾ।
ਤੇ ਵੀ ਇਹ ਕੋਈ ਰਕਬਾ ਨਾ ਕੋਈ ਛੇੜੇ, ਨਾ ਕੋਈ ਨਾ ਵਾਹੇ, ਨਾ ਕੁਛ। ਬਾਕੀ ਬਸ ਇਹਨਾਂ ਸਾਨੂੰ ਪਤਾ ਜੀ।
ਇਹਦਾ ਕੀ ਕੇਸ?